ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ, ਜਿਹੜੀ ਤੁਹਾਡੇ ਆਹ ਸੇਠ ਜੀ ਨੇ, ਨੇਕ ਚੰਦ ਜੀ ਨੇ ਵੇਚੀ ਹੈ ਡੋਰ।
ਅੱਛਾ।
ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ। ਲੋਕਾਂ ਦੇ ਤੁਸੀਂ ਨੁਮਾਇੰਦੇ ਚੁਣੇ ਹੋਏ, ਉਹ ਵੀ ਤੁਹਾਡਾ ਹੀ ਹੈ, ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ।
ਅੱਛਾ ਜੀ।
ਠੀਕ ਹੈ, ਉਹਦੀ ਗਰਦਨ ਕੱਟੀ ਗਈ, ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਕੇ ਉਹਦੇ ਟਾਂਕੇ ਲੱਗੇ ਹੋਏ ਆ, ਉਹ ਬੰਦਾ ਹੋ ਸਕਦਾ ਨਾ ਬਚੇ। ਉਹ ਤਿੰਨ ਚਾਰ ਜਵਾਕਾਂ ਦਾ ਪਿਓ ਹੈ, ਇਕੱਲਾ ਕਮਾਉਣ ਵਾਲਾ ਹੈ ਜੀ।
ਤੂੰ ਕਿਹਦੀਆਂ ਕਿਹਦੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ?
ਮਤਲਬ ਤੁਹਾਡੀ ਮਤਲਬ ਤੁਹਾਡੀ
ਕਿਹੜੇ ਬੰਦੇ ਤੂੰ ਬੰਦ ਕਰਾਏਗਾ ਡੋਰ? ਤੂੰ ਇੱਕ ਲੈ ਕੇ ਐਸਡੀਐਮ ਸਾਹਿਬ ਨਾਲ ਤੇ ਸਾਰੇ ਸ਼ਹਿਰ ਦੀਆਂ ਡੋਰਾਂ ਬੰਦ ਕਰਾ।
ਮੈਂ ਸਾਰੀਆਂ
ਤੂੰ ਇੱਕ ਬੰਦਾ ਚੱਕ ਲਿਆ, 10 ਬੰਦੇ ਡੋਰਾਂ ਵੇਚੀ ਜਾਂਦੇ ਆ।
ਐਮਐਲਏ ਸਾਹਿਬ, ਮੈਨੂੰ ਨਾਂ ਦਿਓ ਉਹਨਾਂ ਦੇ, ਜੇ ਤੁਹਾਨੂੰ ਪਤਾ ਨਾ, ਜੇ ਤੁਹਾਨੂੰ ਪਤਾ ਵਿਕਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਦੇ।
ਬੱਚੇ ਕਿੱਥੋਂ ਲੈ ਕੇ ਆਉਂਦੇ ਡੋਰ? ਤੁਸੀਂ ਇੱਕ ਬੰਦੇ ਨੂੰ ਚੱਕ ਲਿਆਂਦਾ, ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਕਦੀ ਹੈ?
ਯਾਰ, ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ। ਤੂੰ ਹੁਣ ਬੰਦੇ ਭੇਜਣੇ ਘਰੇ ਕਿ ਨਹੀਂ ਭੇਜਣੇਗੇ?
ਐਮਐਲਏ ਸਾਹਿਬ। ਐਮਐਲਏ ਸਾਹਿਬ।
ਮੈਂ ਤੇਰਾ ਜੁੱਲੀ ਬਿਸਤਰਾ ਗੋਲ ਕਰਾਵਾਂ ਪਠਾਨਕੋਟ ਸਾਈਡ ਦਾ।
ਐਮਐਲਏ ਸਾਹਿਬ, ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ, ਪਹਿਲ ਮੈਂ ਨਹੀਂ ਕੀਤੀ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਹੁਣ ਵੀ
ਬਸ ਤੂੰ ਚੁੱਪ ਕਰਕੇ ਸਾਡੇ, ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣਨੀ, ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ।
ਮੈਂ ਤੁਹਾਨੂੰ ਰਿਕੁਐਸਟ ਕਰਦਾ।
ਜਿਹੜੀ ਗੱਲ ਕਰਨੀ ਤੂੰ ਮੇਰੇ ਕੋਲ ਇੱਥੇ ਤਾਂ ਆਫਿਸ ਜਾ ਕੇ ਕਰ ਲਈ ਆ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ?
ਯਾਰ, ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ।
ਫਿਰ ਸਰ, ਸਾਨੂੰ ਵੀ ਨਾ ਸਿਖਾਓ।
ਕਾਨੂੰਨ ਨਾ ਸਿਖਾ ਤੈਨੂੰ ਮੈਂ।
ਐਮਐਲਏ ਸਾਹਿਬ, ਸਾਨੂੰ ਵੀ ਨਾ ਸਿਖਾਓ, ਤੁਸੀਂ ਸਾਨੂੰ ਕਾਨੂੰਨ ਨਹੀਂ, ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ।
ਨੌਕਰ ਹੈ, ਮੈਂ ਤੁਹਾਨੂੰ ਦੱਸਾਂ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ 5 ਸਾਲ ਰਹਿਣਾ ਹੈ। ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ,
ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ। ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਨਹੀਂ, ਮੈਂ ਨਹੀਂ ਭੇਜ ਰਿਹਾ ਹੁਣ, ਤੂੰ ਮੈਨੂੰ ਇੱਕ ਵਾਰ
ਪਠਾਨਕੋਟ ਪਠਾਨਕੋਟ ਛੱਡੋ, ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ?
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ।
ਹਾਂ, ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ, ਆ ਜਾਓ। ਆਹ ਦੇਖੋ, ਇਹ ਤੁਹਾਡੇ ਚੁਣੇ ਹੋਏ ਲੋਕ ਆ ਸਰਪੰਚ ਸਾਹਿਬ। ਜਦੋਂ ਆਹ ਚੀਜ਼ਾਂ ਹੁੰਦੀਆਂ ਨਾ, ਤਾਂ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਹੁਣ ਮੈਂ ਤਾਂ ਆਪਦੇ ਵੱਲੋਂ, ਤੁਸੀਂ ਵੀ ਸੁਣੀਆਂ ਨਾ ਅਨਾਉਂਸਮੈਂਟ।
ਸੁਣ ਲਈ ਜੀ, ਸੁਣ।
ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ, ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈ ਜੀ ਕਰਾਈਆਂ ਅਨਾਉਂਸਮੈਂਟ। ਤੁਸੀਂ ਸੁਣੀਆਂ ਸਾਰਿਆਂ ਨੇ? ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ, ਚਾਹੇ ਕੋਈ ਸੱਟੇ ਦਾ ਕੰਮ ਕਰਦਾ ਹੈ, ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਹੈ, ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਹੈ, ਚਾਹੇ ਕੋਈ ਚੋਰੀਆਂ ਕਰਦਾ ਹੈ, ਚਾਹੇ ਕੋਈ ਖੋਹਾਂ ਕਰਦਾ ਹੈ। ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋ ਸਜ਼ਾ ਬਣਦੀ ਕਾਨੂੰਨ ਦੇ ਮੁਤਾਬਕ। ਮੈਂ ਇੱਕ ਚੀਜ਼ ਸਿੱਖੀ ਹੈ ਜੀ, ਮੈਂ ਜਿਹੜੇ ਦਿਨ ਦੀ ਇਹ ਵਰਦੀ ਪਾਈ ਹੈ ਨਾ, ਉਸ ਦਿਨ ਦਾ ਆਪਦੀ ਤਨਖਾਹ ਤੋਂ ਬਿਨਾਂ, ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ, ਮੈਂ ਆਪਦੀ ਤਨਖਾਹ ਤੋਂ ਬਿਨਾਂ ਕਦੇ 1 ਰੁਪਈਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ, ਮੈਂ ਕਦੇ 1 ਰੁਪਈਆ ਵੀ ਇਹੋ ਜਿਹਾ ਹਰਾਮ ਦਾ ਆਪਦੇ ਘਰੇ ਨਹੀਂ ਲੈ ਕੇ ਗਿਆ। ਤੇ ਪੁਲਿਸ ਬਦਨਾਮ ਹੁੰਦੀ ਹੈ ਸਾਰੀ, ਤਵਾ ਲੱਗਦਾ ਪੁਲਿਸ ਤੇ।
ਕਦੇ ਕਿਸੇ ਨੂੰ ਆਖਿਆ ਕਿਸੇ ਨੇ?
ਨਹੀਂ ਕਿਹਾ।
ਕਿਸੇ ਮੰਤਰੀ ਨੂੰ ਨਹੀਂ ਕਹਿਣਾ, ਕਿਸੇ ਐਮਐਲਏ ਨੂੰ ਨਹੀਂ ਕਹਿਣਾ, ਕਿਸੇ ਨੂੰ ਵੀ ਨਹੀਂ ਕਹਿਣਾ, ਤੁਹਾਨੂੰ ਵੀ ਨਹੀਂ ਕੋਈ ਜਾ ਕੇ ਕਹਿੰਦਾ।
ਨਹੀਂ ਕਹਿੰਦਾ।
ਠੀਕ ਹੈ, ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹੀਆਂ ਮੁਹਿੰਮਾਂ ਚਲਾਓ, ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ, ਕੋਈ ਬੰਦਾ ਭੁੱਖਾ ਨਾ ਸੌਵੇ।
ਜੀ।
ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ। ਕੋਈ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ, ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ, ਤਾਂ ਤੁਸੀਂ ਉਸ ਚੀਜ਼ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ। ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ, ਸਾਫ਼ ਸਫਾਈ ਤੇ ਧਿਆਨ ਦੇਵਾਂਗੇ। ਐਮਐਲਏ ਸਾਹਿਬ ਦਾ ਫੇਰ ਫੋਨ ਆ ਗਿਆ। ਬਦਲੀ ਕਰਾਉਣੀ ਮੇਰੀ ਇਹਨਾਂ ਨੇ, ਹੋਰ ਕੀ ਹੈ। ਹੈਲੋ, ਹਾਂਜੀ ਐਮਐਲਏ ਸਾਹਿਬ।
ਉਹ ਕਾਕਾ, ਬੰਦੇ ਭੇਜੇ ਕਿ ਨਹੀਂ ਭੇਜੇ ਉਹ?
ਨਹੀਂ ਜਨਾਬ, ਬੰਦੇ ਤਾਂ ਨਹੀਂ ਭੇਜੇ ਜਾਣੇ ਜੀ, ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਸਾਨੂੰ ਕਰਨ ਦਿਓ ਡਿਊਟੀ ਸਰ।
ਉਹ ਮੇਰੀ ਗੱਲ ਸੁਣ ਕਾਕਾ, ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਸੀ ਦੋ, ਉਹਨਾਂ ਦਾ ਆਪਸ ਵਿੱਚ ਝਗੜਾ ਸੀ, ਬੀਪੀ ਉਹਨਾਂ ਨੇ ਵਧਾਤਾ, ਤੈਨੂੰ ਕੁਛ ਉੱਚਾ ਨੀਵਾਂ ਬੋਲਿਆ ਗਿਆ। ਤੇ ਚੱਲ ਕੋਈ ਗੱਲ ਨਹੀਂ, ਆਪਾਂ ਮਿਲਦੇ ਜੁਲਦੇ ਰਹਿਣਾ ਇਕੱਠੇ। ਤੁਸੀਂ ਸਾਡੇ ਮੁਲਾਜ਼ਮ ਹੋ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਘਰੇ।
ਜਨਾਬ ਦੇਖੋ, ਬੰਦੇ ਘਰੇ ਨਹੀਂ ਭੇਜੇ ਜਾਣੇ, ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ। ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ, ਸਿਰਫ 1-1.5 ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ, ਬੇਨਤੀ ਮੇਰੀ।
ਸੁਣਾਓ, ਸੁਣਾਓ।
ਮੇਰੀ ਬਦਲੀ ਹਮੇਸ਼ਾ ਮੇਰੇ ਥਾਣਿਆਂ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟੀਕਲ ਪ੍ਰੈਸ਼ਰ ਹੈ, ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ, ਪੰਚਾਇਤਾਂ ਦਾ, ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ, ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ। ਤੇ ਮੈਂ ਇੱਕ ਆਪਦਾ ਅਸੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਅਸੂਲ ਹੈ ਨਾ, ਮੈਂ ਅਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ। ਐਮਐਲਏ ਸਾਹਿਬ, ਤੁਸੀਂ ਵੀ ਜਾਣਦੇ ਹੋ, ਜਦੋਂ ਤੁਸੀਂ ਚੁਣੇ ਗਏ, ਤੁਹਾਨੂੰ ਸਹੁੰ ਪਵਾਈ ਗਈ ਨਾ, ਸੰਵਿਧਾਨ ਦੀ ਸਹੁੰ ਖਵਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ। ਉਹ ਜਿਹੜੀ ਕਸਮ ਹੈ, ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ। ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁੰਦਾ, ਤੁਹਾਡੇ ਧਿਆਨ 'ਚ ਹੈ, ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ, ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ, ਮੈਂ ਮਿਲਿਆ ਨਾ ਤੁਹਾਨੂੰ।
ਹਾਂ।
ਮੈਂ ਇਸੇ ਕਰਕੇ ਕਿ ਐਮਐਲਏ ਸਾਹਿਬ, ਜਿਹੜੀਆਂ ਜਾਇਜ਼ ਗੱਲਾਂ ਹੋਈਆਂ, ਮੈਨੂੰ ਫੋਨ ਕਰ ਦਿਓ, ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ। ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ, ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ। ਠੀਕ ਹੈ। ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ, ਜਿਹੜੇ ਪਿੰਡ ਪੈਂਦੇ, ਚਾਹੇ ਕੋਈ ਕਸਬਾ ਪੈਂਦਾ, ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ, ਕੋਈ ਬੰਦਾ ਚਾਈਨਾ ਡੋਰ ਨਾ ਵੇਚੇ, ਕੋਈ ਬੰਦਾ ਚੋਰੀ ਚਕਾਰੀ ਵਾਲਾ, ਕੋਈ ਬੰਦਾ ਡਕੈਤੀ ਵਾਲਾ, ਕੋਈ ਨਸ਼ੇ ਵਾਲਾ, ਕੋਈ ਲੁੱਟਾਂ ਖੋਹਾਂ ਕਰਦਾ, ਉਹ ਨਾ ਕਰੇ, ਕੋਈ ਮੈਡੀਕਲ ਨਸ਼ਾ ਨਾ ਵੇਚੇ, ਕੋਈ ਸੱਟਾ ਨਾ ਲਵਾਵੇ। ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ, ਤੁਹਾਡੇ ਧਿਆਨ ਚ ਐਮਐਲਏ ਸਾਹਿਬ? ਕਰਵਾਈਆਂ ਸੀ?
ਬੰਦ ਕਰਾਤਾ ਫਿਰ?
ਨਹੀਂ ਸਰ, ਕਰਵਾਈਆਂ ਸੀ ਨਾ, ਮੈਂ ਜੋ ਪੁੱਛ ਰਿਹਾ, ਦੇਖੋ ਤੁਸੀਂ
ਕਰਾਤੀ, ਬੰਦ ਕਰਾਤਾ।
ਤੁਸੀਂ ਗਰਮੀ ਕੱਢ ਲਿਓ, ਤੁਸੀਂ ਗਰਮੀ ਕੱਢ ਲਿਓ, ਪਰ ਐਮਐਲਏ ਸਾਹਿਬ, ਐਮਐਲਏ ਸਾਹਿਬ, ਮੇਰੀ ਇੱਕ ਬੇਨਤੀ ਸੁਣ ਲਓ। ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ, ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਨੇ ਥਾਣੇ ਦੇ ਵਿੱਚ ਨਾ, ਫਲਾਨੇ ਪਿੰਡ ਦੇ ਵਿੱਚ, ਫਲਾਨੇ ਏਰੀਏ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ, ਐਸਐਚਓ ਨੇ ਕੁਝ ਨਹੀਂ ਕੀਤਾ, ਡੀਐਸਪੀ ਨੇ ਕੁਝ ਨਹੀਂ ਕੀਤਾ।
SHO ਨੂੰ ਸਸਪੈਂਡ ਕਰੋ, DSP ਨੂੰ ਸਸਪੈਂਡ ਕਰੋ, SSP ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ। ਜਦੋਂ ਪੁਲਿਸ ਕਰਦੀ ਕੁਛ ਨਹੀਂ, ਤਨਖਾਹਾਂ ਕਾਹਦੀਆਂ ਲੈਂਦੇ ਆ? ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ, ਤੁਹਾਡਾ ਸਤਿਕਾਰ ਹੈ, ਮੇਰੇ ਕੋਲ ਪੰਚਾਇਤ ਬੈਠੀ ਹੈ, ਪੰਚਾਇਤ ਦਾ ਵੀ ਸਤਿਕਾਰ ਹੈ। ਉਹ ਰਾਜੂ ਦਾ ਮੁੰਡਾ ਪਿੰਡ ਚੋਂ ਹੈ, ਜਿਹਦਾ ਬੱਚਾ ਪਤੰਗ ਉਡਾ ਰਿਹਾ ਸੀਗਾ। ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ, ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤੇ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ, ਉਹਦੇ ਕਰਕੇ ਹੋਇਆ MLA ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਿਆ ਕਰੋ, ਹੱਥ ਜੋੜ ਕੇ ਬੇਨਤੀ ਹੈ। ਅਸੀਂ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਛ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ।
ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ, ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ।
ਕੋਈ ਨਹੀਂ, ਮੇਰਾ ਬੰਦ ਹੀ ਹੈ ਜਨਾਬ।
ਕਰ, ਮੈਨੂੰ ਆਪਦਾ ਕੰਮ ਕਰ।
ਮੇਰਾ ਬੰਦ ਹੀ ਹੈ ਜਨਾਬ, ਜੋ ਮਰਜ਼ੀ ਚੁਕਵਾ ਦਿਓ, ਮੇਰਾ ਬੰਦ ਹੀ ਹੈ। ਓਕੇ, ਹੁਣ ਦੱਸੋ ਜੀ।
ਠੀਕ ਹੈ ਧਰਮ ਸਿੰਘ, ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਵੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ। ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਹੈ ਤੁਹਾਡੀ ਰਾਹੀਂ ਗੱਲ ਦੇ।
ਹੁਣ ਸਰਪੰਚ ਸਾਹਿਬ, ਇਹ ਦੱਸੋ ਸਾਨੂੰ।
ਸ਼ਰਮਿੰਦਾ ਜੀ, ਪਰ ਅਸੀਂ ਪਿੰਡ ਲੈਵਲ ਤੋਂ ਉਹਨਾਂ ਦੇ ਮਗਰ ਆਏ ਹਾਂ। ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ, ਤੁਹਾਡੀ ਗੱਲ ਸੁਣ ਕੇ। ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ। ਹਾਂ, ਪਰ ਫਿਰ ਵੀ ਸਮਾਜਿਕ ਤੌਰ ਤੇ ਸਾਨੂੰ ਮਗਰ ਆਉਣਾ ਚਾਹੀਦਾ ਜੀ, ਤੇ ਅਸੀਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ, ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ
ਧੰਨਵਾਦ। ਧੰਨਵਾਦ ਤੁਹਾਡਾ। ਮੈਂ ਅਸਲ ਦੇ ਵਿੱਚ ਮਨ ਇਹ ਬਣਾਇਆ ਸੀ, ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚਾਈਨਾ ਡੋਰ ਵੇਚਦਾ, ਜੀ। ਵੇਚਣ ਵਾਲੇ ਤੇ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਸੇ ਦਾ ਨੁਕਸਾਨ ਹੋ ਗਿਆ। ਮੈਂ ਇਹੀ ਚੀਜ਼ਾਂ ਅਨਾਉਂਸ ਕਰਵਾਈਆਂ ਸੀ ਨਾ ਕਿ ਮੈਂ 307 ਦੇ ਪਰਚੇ ਦੇਵਾਂਗਾ।
ਠੀਕ ਹੈ ਜੀ।
ਤੁਸੀਂ ਪੰਚਾਇਤ ਤੋਂ ਆਏ ਹੋ, MLA ਸਾਹਿਬ ਗਰਮ ਬੋਲ ਗਏ, ਕੋਈ ਗੱਲ ਨਹੀਂ, ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ।
ਹਾਂਜੀ, ਹਾਂਜੀ।
ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰ ਹਾਂ ਜੀ, ਅਸੀਂ ਪਬਲਿਕ ਦੇ ਵੀ ਨੌਕਰ ਹਾਂ ਨਾਲ। ਹਾਂਜੀ। ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ।
ਬਿਲਕੁਲ ਜੀ।
ਫੇਰ ਸਾਡੇ ਘਰ ਚੱਲਦੇ, ਫੇਰ ਸਾਡੀਆਂ ਸਰਦਾਰੀਆਂ। ਹਾਂਜੀ। ਇਸ ਕਰਕੇ ਮੈਨੂੰ ਗੁੱਸਾ ਨਹੀਂ MLA ਸਾਹਿਬ ਦੇ ਬੋਲਣ ਦਾ। ਠੀਕ। ਮੇਰੀਆਂ ਬਥੇਰੇ ਵਾਰੀ ਬਦਲੀਆਂ ਹੋਈਆਂ। ਇੱਕ ਵਾਰੀ ਹੋਰ ਹੋ ਜੂਗੀ, ਫਿਰ ਕੋਈ ਗੱਲ ਨਹੀਂ। ਮੈਂ ਕਦੇ ਨਹੀਂ ਸੋਚਿਆ। ਹਾਂਜੀ। ਮੈਨੂੰ ਕੋਈ ਘਰ ਜਾਣ ਦਾ ਬੜਾ ਲਾਲਚ ਨਹੀਂ ਹੁੰਦਾ, ਅਸੀਂ ਤਾਂ ਪਬਲਿਕ ਸਰਵੈਂਟ ਹੈ ਜੀ।
ਠੀਕ ਹੈ।
ਤੇ ਪਬਲਿਕ ਦੀ ਸੇਵਾ ਕਰਨੀ ਹੈ।
ਠੀਕ।
ਇੰਨਾ ਮੈਂ ਜ਼ਰੂਰ ਕਰੂੰਗਾ, ਤੁਸੀਂ ਆਏ ਹੋ, ਤੁਹਾਡਾ ਸਤਿਕਾਰ ਹੈ ਪੰਚਾਇਤ ਦਾ। ਮੈਂ ਕਦੇ ਪੰਚਾਇਤ ਨਹੀਂ ਮੋੜੀ।
ਹਾਂਜੀ।
ਮੈਂ ਕਦੇ ਆਮ ਬੰਦਾ ਆ ਜਾਏ, ਮੈਂ ਕਦੇ ਉਹ ਵੀ ਨਹੀਂ ਮੋੜਿਆ। ਜਿੰਨੇ ਜੋਗਾ ਮੈਂ ਹੁੰਦਾ ਮੈਂ ਕਰਦਾ। ਹਾਂਜੀ। ਮੈਂ ਇਹਨਾਂ ਤੇ ਕੋਈ ਬਾਹਲਾ ਕਰੜਾ ਪਰਚਾ ਨਹੀਂ ਦਿੰਦਾ। ਹਾਂਜੀ। ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ, ਹਾਂਜੀ। ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ।
ਠੀਕ ਹੈ ਜੀ।
ਚਾਈਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤਾ।
ਜੀ।
ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤਾ ਕਿ ਚਾਹੇ ਥੋੜ੍ਹੀ ਮਾਤਰਾ 'ਚ ਫੜੀ ਤਾਂ ਵੱਧ ਮਾਤਰਾ 'ਚ ਫੜਿਆ ਗਿਆ ਤਾਂ ਜੁਰਮਾਨਾ ਵੱਧ ਹੈ।
ਠੀਕ ਹੈ ਜੀ।
ਜੇ ਮੈਂ ਕਿਸੇ ਤੇ ਪਰਚਾ ਨਹੀਂ ਵੀ ਦੇਣਾ ਨਾ, ਹਾਂਜੀ। ਤਾਂ ਜਿਹੜਾ ਚਾਈਨਾ ਡੋਰ ਖਰੀਦੂਗਾ, ਜਿਹਦਾ ਬੱਚਾ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ, ਉਹਦੇ ਵਾਸਤੇ ਮੈਂ ਰੱਖਿਆ ਸੀ 50,000 ਰੁਪਏ ਜੁਰਮਾਨਾ।
ਠੀਕ ਹੈ।
ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ। ਮਾਫੀ ਮੰਗਾਊਂਗਾ ਪਬਲਿਕ ਪੱਧਰ ਤੇ ਇਹਨਾਂ ਤੋਂ। ਬੁਲਾ ਲਓ ਬੰਦੇ ਤੁਹਾਡੇ, ਬੁਲਾ ਲਓ। ਰਾਮ ਸਿੰਘ, ਬੁਲਾ ਲਓ।
ਧਰਮ ਸਿੰਘ ਜੀ, ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਹਾਂ ਜੀ, ਜੋ ਤੁਹਾਡਾ ਇਹ ਕੰਮ ਆ, ਜੋ ਤੁਸੀਂ ਇਹ ਨਿਰਣਾ ਲਿਆ, ਫੈਸਲੇ ਲੈ ਰਹੇ ਹੋ ਜੀ, ਪਰ ਸਾਨੂੰ ਵੀ ਪਿੰਡ ਪੱਧਰ ਤੇ ਉਹਨਾਂ ਦੇ ਮਗਰ ਇਸ ਕਰਕੇ ਮਗਰ ਆਉਣਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਵਾਗਤ ਹੈ ਜੀ, ਅਸੀਂ ਤੁਹਾਡੇ ਵਾਸਤੇ ਬੈਠੇ ਹਾਂ।
ਬਣਦੀ ਕਾਰਵਾਈ ਕਰੋ ਜੀ, ਪਰ ਅਸੀਂ ਇਹ ਆਹਨੇ ਆ ਵੀ ਉਹ ਤਾਂ ਗਲ ਤਾਂ ਕੱਟਿਆ ਗਿਆ, ਤੇ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ, ਨਹੀਂ, ਨਹੀਂ। ਜਾਣੇ ਜੇ ਇਹਨਾਂ ਚੋਂ ਕਰ ਬੈਠੇ ਆ, ਬੱਚੇ ਕਰ ਬੈਠੇ, ਭੁਗਤਣੀ ਇਹਨਾਂ ਨੂੰ ਪੈ ਰਹੀ ਹੈ।
ਤੇ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜਿਹੜਾ ਬੰਦਾ ਕਰਦਾ ਹੈ ਨਾ, ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੇ ਦੀ, ਤੇ ਫਿਰ ਉਂਗਲਾਂ ਸਾਡੇ ਤੇ ਉੱਠਦੀਆਂ ਵੀ ਪੁਲਿਸ ਆਹ ਨਹੀਂ ਕਰਦੀ, ਪੁਲਿਸ ਰਲੀ ਹੈ, ਪੁਲਿਸ ਮਿਲੀ ਹੈ।
ਜੀ। ਹਾਂਜੀ। ਹਾਂ, ਇਹ ਤਾਂ
ਪਰ ਪੁਲਿਸ ਨਹੀਂ ਰਲੀ ਹੁੰਦੀ, ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ।
ਹਾਂਜੀ, ਹਾਂਜੀ।
ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰਨ ਦਿੰਦਾ।
ਹਾਂਜੀ।
ਕਿਸੇ ਤਰ੍ਹਾਂ ਦਾ ਸਮਝ ਲਓ, ਹੁਣ ਤੁਸੀਂ ਆ ਗਏ, ਤੁਸੀਂ ਪੰਚਾਇਤ ਪੱਧਰ ਤੇ ਆਏ ਹੋ, ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ, ਪੰਚਾਇਤ ਆਈ ਹੈ।
ਹਾਂਜੀ। ਹਾਂ, ਪਿੰਡ ਦਾ ਬਣ ਜਾਂਦਾ, ਹਾਂ।
ਬਣਦਾ ਹੈ ਨਾ।
ਹਾਂਜੀ।
ਹੁਣ ਐਮਐਲਏ ਸਾਹਿਬ ਬੋਲ ਗਏ, ਠੀਕ ਹੈ, ਸਾਨੂੰ ਗੁੱਸਾ ਨਹੀਂ।
ਹਾਂਜੀ।
ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ।
ਹਾਂਜੀ।
ਠੀਕ ਹੈ, ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ, ਬੋਲ ਗਏ, ਕੋਈ ਗੱਲ ਨਹੀਂ।
ਹਾਂਜੀ।